ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਬਾਈ ਜੀ। ਵੀਰੇ ਨਾਮ ਮੇਰਾ ਜਗਸੀਰ ਸਿੰਘ, ਪਿੰਡ ਸਹਿਣਾ ਜਟਾਣਾ ਕੋਠੇ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ।
ਛਿਆਸੀ ਚਾਰ ਸੌ ਅਠਾਹਠ ਪੈਂਤੀ ਨੌ ਸੌ ਉਨਤਾਲੀ।
ਆਪਾਂ ਦਿਖਾਵਾਂਗੇ ਦੋ ਗੱਭਣਾਂ ਝੋਟੀਆਂ ਹਨਾ।
ਹਾਂ ਬਾਈ,
ਜਿਹੜੀ ਪਹਿਲਾ ਨੰਬਰ ਆਪਾਂ ਇਹ ਝੋਟੀ ਦੇਖਦੇ, ਕੀ ਡਿਟੇਲ ਹੈ ਇਹਦੀ?
ਇਹ ਵੀਰੇ ਆਪਣੀ ਅਰਜਨ ਕੁੰਕੜੀ ਧੀ ਹੈਗੀ। ਪਹਿਲਾਂ ਝੋਟੀ ਮੈਥੋਂ ਲੈ ਗਏ ਸੀ, ਹੁਣ ਮੈਂ ਉਹਨਾਂ ਤੋਂ ਲੈ ਕੇ ਆਇਆ।
ਠੀਕ ਹੈ,
ਇਹ ਆਪਣੇ ਕੋਲੇ ਗਈ ਸੀਗੀ ਤੇ ਹਰਿਆਣੇ ਚੋਂ ਇਹਦੀ ਮਾਂ ਲਿਆਂਦੀ ਸੀ, ਉਹਦੇ ਪਿੱਛੇ ਕੱਟੀ ਲਾਹੀ ਸੀਗੀ।
ਠੀਕ ਹੈ, ਆਪਣੇ ਕੋਲ ਹੀ ਗਈ ਸੀ ਪਿਛਲੇ। ਠੀਕ ਹੈ, ਠੀਕ ਹੈ,
ਪਹਿਲੇ ਸੂਏ ਸਾਢੇ ਸੋਲਾਂ ਲੀਟਰ ਦਾ ਦੁੱਧ ਚਵਾ ਕੇ ਦਿੱਤਾ ਸੀਗਾ, ਹੁਣ ਦੂਜੇ ਸੂਏ ਸੂੰਦੇ, ਹੁਣ ਦੂਜੇ ਸੂਏ ਮੈਂ ਇਹ ਲੈ ਕੇ ਆਇਆਗਾ।
ਠੀਕ ਹੈ, ਠੀਕ ਹੈ, ਆਪਣੇ ਕੋਲ ਗਈ ਸੀ ਇੱਥੋਂ, ਅਰਜਨ ਕੁੰਗੜ ਦੀ ਹੈ।
ਗਈ ਆਪਣੇ ਕੋਲ ਸੀਗੀ, ਆਪਣੇ ਕੋਲ ਬਈ ਅਰਜਨ ਕੁੰਗੜ ਦੀ, ਹਰਜੀਤ ਮਾਲਕ ਤੋਂ ਇਹਦੀ ਮਾਂ ਲਿਆਂਦੀ ਸੀਗੀ।
ਠੀਕ ਹੈ, ਹੁਣ ਕਿੰਨੇ ਦਿਨ ਲੈਂਦੀ ਆ?
ਹੁਣ ਵੀਰੇ ਮੰਨ ਕੇ ਚਲੋ ਹਫ਼ਤਾ ਲੈ ਜੂਏ,
ਪਹਿਲਾਂ ਝੋਟੀ ਦਾ ਸੋਲਾਂ ਕਿਲੋ ਤੋਂ ਬਾਅਦ ਦੁੱਧ ਚਵਾਤਾ।
ਸਾਢੇ ਸੋਲਾਂ ਕਿਲੋ ਦੁੱਧ ਚਵਾ ਕੇ ਦਿੱਤਾ ਸੀ ਮੈਂ ਉਹਨਾਂ ਨੂੰ।
ਠੀਕ ਹੈ, ਠੀਕ ਹੈ, ਆਪਾਂ ਵੀਡੀਓ ਪਾਈ ਠੀਕਰੇ ਵਾਲੇ ਪਿੰਡ ਤੋਂ ਆਈ ਆਪਣੇ ਕੋਲੇ।
ਹੁਣ ਉਹ ਸਾਰੇ ਬਾਹਰ ਜਾ ਰਹੇ ਨੇ, ਉਹਨਾਂ ਤੋਂ ਮੈਂ ਹੀ ਲਾਇਆ ਆ। ਹਾਂ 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 ਬਈ,
ਠੀਕ ਹੈ, ਦਿਨ ਪੰਜ ਛੇ ਬਾਕੀ ਹੈ ਹਨਾ।
ਹਾਂ ਬਈ
ਇਸ ਵਾਰ ਅੰਦਾਜ਼ਾ ਲਾਈਏ ਕਿੰਨਾ ਦੁੱਧ ਪਾ ਦੂਗੀ ਇਹ?
ਵੀਰੇ ਮੰਨ ਕੇ ਚੱਲੋ ਮੈਂ ਬਾਹਲਾ ਨਹੀਂ ਕਹਿਣਾ ਕਿ ਅਠਾਰਾਂ ਲੀਟਰ ਦੀ ਦੀ ਓਟ ਲੈਣਾਗਾ।
ਵੀ ਅਠਾਰਾਂ ਲੀਟਰ ਦੁੱਧ ਆਪਾਂ ਚਵਾ ਦਾਂਗੇ।
ਅਠਾਰਾਂ ਲੀਟਰ ਦੀ ਓਟ ਆ, ਚਾਹੇ ਕੋਈ ਚੋ ਕੇ ਲੈ ਜੇ, ਪੈਸੇ ਵਿੱਚ ਰੱਖ ਲੈ, ਅਠਾਰਾਂ ਲੀਟਰ ਦੀ ਮੇਰੀ ਓਟ ਆ ਗਈ।
ਠੀਕ ਹੈ, ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਇਹਦਾ। ਸੋ ਵੀਰੋ ਸਿੰਗ ਮੂੰਹ ਮੱਥਾ ਝੋਟੀ ਦਾ ਦੇਖ ਸਕਦੇ ਹੋ, ਕੱਦ ਕਾਠ ਬਹੁਤ ਆ ਤੇ ਚੌੜੀ ਚਾਪੜ ਵਰਗੀ ਪਈ ਆ, ਰਾਜੀ ਰੂਜੀ ਬਹੁਤ ਆ ਤੇ ਜਿੰਦ ਜਾਨ ਪਲੱਸ ਬਿਊਟੀ ਵਗੈਰਾ ਤੇ ਕੁਆਲਿਟੀ ਝੋਟੀ ਜੀ ਦੇਖ ਸਕਦੇ ਹੋ ਬਹੁਤ ਆ। ਸੋ ਲੇਵਾ ਦੇਖੋ, ਮਾੜੀ ਮਾੜੀ ਸਵੈਲਿੰਗ ਪਾਉਣ ਲੱਗ ਗਈ ਤੇ ਬਾਕੀ ਥਣ ਦੇਖੋ ਚਾਰੇ ਨਿਖੜਵੇਂ ਬਿੱਥੀ ਤੇ ਤੇ ਹਵਾਨਾ ਬਿਲਕੁਲ ਸੂ ਨੂੰ ਟੱਚ ਕਰੀ ਫਿਰਦੀ ਆ, ਹਲੇ ਪੰਜ ਚਾਰ ਦਿਨ ਕੱਢਦੀ ਪਈ ਆ। ਸੋ ਪਿੱਠ ਪੁੱਠ ਦੀ ਬਣਤਰ ਦੇਖ ਸਕਦੇ ਹੋ। ਅਰਜਨ ਕੁੰਗੜ ਦੀ ਧੀ ਆਪ ਆ ਇਹ, ਅਰਜਨ ਸਾਹਣ ਜਿਹੜਾ ਖਲੀ ਵਾਲੀ ਲਾਈਨ ਦੇ ਵਿੱਚ ਸਾਹਣ ਆ ਤੇ ਉਹਦੀ ਧੀ ਹੈਗੀ ਇਹ।
ਇਹਦੀ ਮਾਂ ਬਾਈ ਰਣਜੀਤ ਮਾਲਕ ਤੋਂ ਲਿਆਂਦੀ ਸੀ ਆਪਾਂ, ਉਦੋਂ ਗੱਭਣ ਸੀ ਉਹ, ਉਹਦੀ ਉਦੋਂ ਕੱਟੀ ਲਾਈ ਇਹਦੇ ਪਿੱਛੋਂ ਇਹ।
ਠੀਕ ਆ, ਉਹਦੇ ਮੰਨ ਕੇ ਚੱਲ ਕੱਟੀ ਆਈ ਸੀਗੀ ਹਨਾ।
ਹਾਂ, ਤੇ ਮਾਂ ਇਹਦੀ ਕਪੂਰਥਲੇ ਲੈ ਗਈ, ਸਾਢੇ ਬਾਈ ਤੇਈ ਕਿਲੋ ਦੁੱਧ ਆਪਾਂ ਨੂੰ ਚਵਾ ਕੇ ਦਿੱਤਾ ਸੀਗਾ।
ਠੀਕ ਹੈ, ਠੀਕ ਹੈ,
ਹਾਂ, ਇਹ ਤਕਰੀਬਨ ਦੋ ਹਜ਼ਾਰ ਅਠਾਰਾਂ ਉੱਨੀ ਦੀ ਗੱਲ ਆ ਗਈ।
ਠੀਕ ਹੈ। ਤੇ ਇਹਦਾ ਮੁੱਲ ਵਾੜੀ ਆਪਾਂ ਕੀ ਰੱਖਿਆ?
ਮੁੱਲ ਵੀਰੇ ਫੋਨ ਤੇ ਕਰ ਦਾਂਗੇ।
ਜਾਇਜ਼ ਹੋਊਗਾ ਜਮਾ।
ਜੈ ਜੀ ਬਿਲਕੁਲ।
ਤੇ ਚੋਣ ਚ ਬਾਜੀ ਇੱਕ ਨੰਬਰ ਆ।
ਮੈਂ ਕਹਿੰਦਾ ਸਾਰੀ ਚੀਜ਼ ਦੀ ਚਾਹੇ ਬੌਂਡ ਭਰਾ ਲੈਣ ਮੈਥੋਂ, ਥਣ ਦੀ, ਦੁੱਧ ਦੀ, ਧਾਰ ਦੀ, ਹਰੇਕ ਚੀਜ਼ ਦੀ ਗਾਰੰਟੀ ਹੈ।
ਠੀਕ ਹੈ, ਠੀਕ ਹੈ,
ਜਿਹਨੇ ਬੱਚਾ ਨਵਾਂ ਤੋਂ ਚਵਾਉਣਾ, ਧਾਰ ਵਾਸਤੇ ਸਿਖਾਉਣਾਗਾ, ਇਹਦੇ ਤੇ ਬਿਠਾ ਦਿਓ, ਇੰਨੀ ਗਾਈ ਨਾਲ ਪੋਲੀ ਧਾਰ ਆ ਗਈ।
ਠੀਕ ਹੈ।
ਹਾਂਜੀ,
ਸੋ ਬਾਕੀ ਸਿੰਗ ਮੂੰਹ ਮੱਥਾ ਗਰਦਨ ਵਗੈਰਾ ਦੇਖੋ, ਅਰਜਨ ਘੁੰਗੜ ਦੀ ਧੀ ਆਪ ਆ ਤੇ ਥਣਾਂ 'ਚ ਬਿੱਥੀ ਦੇਖ ਸਕਦੇ ਹੋ, ਚਾਰੇ ਥਣ ਨਿਖਣਵੇਂ ਸਾਫ ਸੁਥਰੇ ਤੇ ਪਤਲੇ ਕੁੰਬਲੇ ਦੀ। ਤੇ ਅੱਗੇ ਦੂਜੇ ਨੰਬਰ ਜਿਹੜੀ ਇਹ ਗੱਭਣ ਝੋਟੀ ਦੇਖੀ।
ਇਹ ਵੀਰੇ ਆਪਣੀ ਘਰ ਦੀ ਝੋਟੀ ਆ। ਇਹਦੇ ਬਾਰੇ ਮੈਂ ਕਹੀ ਜਾਵਾਂ ਫਲਾਣੇ ਨਵਾਬ ਦੀ ਸਵਾਬ ਦੀ, ਮੈਨੂੰ ਇਹ ਨਾ ਪਤਾ ਨਹੀਂ ਹੈ। ਘਰ ਦੀ ਝੋਟੀ ਗਈ, ਤੀਜੇ ਸੂਏ ਐਤਕੀ ਸੂੰਦੀ ਹੈਗੀ, ਕਹਿਣ ਨੂੰ ਮੈਂ ਦੂਜੇ ਵੀ ਕਹਿ ਦੂੰਗਾ।
ਠੀਕ ਹੈ, ਠੀਕ ਹੈ,
ਰੀਜਨਲ ਤੀਜੇ ਸੂਏ ਸੂੰਦੀ ਹੈਗੀ। ਪਹਿਲਾਂ ਨੇ ਦਿੱਤਾ ਸੀ ਸਾਢੇ ਤੇਰਾਂ ਕਿਲੋ ਦੁੱਧ, ਦੂਜੇ ਦੇ ਸੋਲਾਂ ਕਿਲੋ ਦੁੱਧ ਆ, ਅਠਾਰਾਂ ਲੀਟਰ ਦੀ ਇਹਦੀ ਓਟ ਲੈਣਾ, ਸੋਲਾਂ ਸਵਾ ਕਿਲੋ, ਸੋਲਾਂ ਕਿਲੋ ਮੇਰਾ ਚੋਇਆ ਵਾ ਦੂਜੇ ਸੂਏ।
ਦੂਜੇ ਸੂਏ।
ਹਾਂਜੀ ਬਾਈ, ਇਹ ਬਾਈ ਚੌਵੀ ਤਰੀਕ ਨੂੰ ਦਿਨ ਪੂਰੇ ਆ ਇਹਦੇ ਮਾਰਚ ਨੂੰ, ਹਜੇ ਕੱਚੀ ਹੈ।
ਤੇ ਅੱਜ ਦਿਨ ਕਿਆ ਲੈਂਦੀ ਐ ਸੂਚ? ਚੌਵੀ ਤਰੀਕ ਨੂੰ।
ਹਾਂ, ਚੌਵੀ ਤਰੀਕ, ਚੌਵੀ ਪੱਚੀ ਮਈ ਦੀ ਹੈ ਗੱਭਣ ਗਈ, ਪੱਚੀ ਚੌਵੀ ਨੂੰ ਇਹਦੇ ਦਿਨ ਪੂਰੇ ਹੁੰਦੇ ਨੇ।
ਇਹਦੇ ਵਧੀਆ ਚੰਗਾ ਸੀਮਨ ਭਰਾ
ਇਹਦੇ ਇਹ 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 ਨਹੀਂ ਨਵਾਬ ਤੋਂ ਗੱਭਣ ਗਈ, ਨਵਾਬ ਦੀ।
ਹੁਣ ਨਵਾਬ ਦਾ ਭਰਾ,
ਹਾਂ, ਇਹਦਾ ਨਵਾਬ ਦਾ ਸਟੈਪ ਲਾਗਾ।
ਹੁਣ ਇਹਦੇ ਦਿਨ ਪੰਜ ਸੱਤ ਸੱਤ ਹਜੇ ਕੱਢਦੀ ਆ ਹਨਾ।
ਹਾਂ, ਮੈਂ ਚੌਵੀ ਚੌਵੀ ਨੂੰ ਦਿਨ ਪੂਰੇ ਹੁੰਦੇ ਆ, ਚੌਵੀ ਮਾਰਚ ਨੂੰ।
ਅੱਜ ਲਗਭਗ ਹੋ ਗਈ ਨੌ ਤਰੀਕ, ਪੰਦਰਾਂ ਦਿਨ ਲੈ ਜੂ ਹਜੇ।
ਹਾਂ, ਨੌ ਤਰੀਕ। ਹਾਂ, ਲੈ ਜੂ ਲੈ ਜੂ।
ਚੋਣ ਚ ਇੱਕ ਨੰਬਰ ਆ।
ਮੈਂ ਕਹਿੰਦਾ ਜਮਾ ਇਹ ਚੀਜ਼ ਦੀ ਮੇਰੀ ਗਾਰੰਟੀ ਆ।
ਤੋਰਿਓ ਬਾਹਰ ਨੂੰ।
ਸੋ ਵੀਰੋ ਦੇਖੋ, ਖੜੀ ਗਾਲਾ ਵਗੈਰਾ ਵਧੀਆ ਕਰਦੀ ਆ ਤੇ ਬਾਕੀ ਸਿੰਗ ਮੂੰਹ ਮੱਥਾ ਸੋਹਣਾ, ਜੈਨੂਅਨ ਤੀਜਾ ਸੂਆ ਸੂੰਦੀ ਆ।
ਕਹਿਣ ਨੂੰ ਆਪਾਂ ਦੂਜੇ ਵੀ ਕਹਿ ਦਿੰਦੇ, ਪਰ ਝੂਠ ਨਹੀਂ ਬੋਲਣਾਗਾ।
ਠੀਕ ਆ, ਪਿੱਠ ਪੁੱਠ ਦੀ ਬਣਤਰ ਦੇਖੋ, ਚੌੜੀ ਬਹੁਤ ਆ, ਰਾਜੀ ਤੇ ਬਾਕੀ ਥਣ ਮੁੱਠੀ ਵਾਲਾ ਸੋਹਣਾ ਸਾਫ ਸੁਥਰਾ। ਸੋ ਬਾਕੀ ਹਵਾਨੇ ਤੇ ਨਾੜਾ ਵਗੈਰਾ ਵੀ ਸੋਹਣੀਆਂ ਦਿਖਾਈ ਦਿੰਦੀਆਂ ਪਈਆਂ। ਇਸ ਵਾਰ ਵੀ ਦੱਸਦਾ ਕਿ ਸਤਾਰਾਂ ਅਠਾਰਾਂ ਲੀਟਰ ਦੀ ਇਸ ਤੋਂ ਆਰਾਮ ਨਾਲ ਉਮੀਦ ਹੈ, ਜਮਾ ਗਾਰੰਟੀ ਲੈ ਲਾਂਗੇ ਕਹਿੰਦਾ। ਤੇ ਬਾਕੀ ਕੱਦ ਕਾਠ ਦੇਖੋ, ਜਮਾ ਪੂਰਾ ਜਿੰਦ ਜਾਣਾ, ਫੁੱਲ ਸਾਈਜ਼ ਦਾ ਨਵਾਬ ਦਾ ਇਹਦੇ ਲੱਗਿਆ ਹੋਇਆ ਸੀਮਨ, ਸਰਸਵਤੀ ਦਾ ਬੱਚਾ ਜਿਹੜਾ ਨਵਾਬ, ਉਸ ਤੋਂ ਗੱਭਣਾ ਤੇ ਟੇਲ ਜ਼ਰੂਰ ਹੈਗੀ ਫੁੱਟ ਕੁ ਥੱਲੋਂ ਵਾਈਟ। ਤੇ ਕੱਦ ਕਾਠ ਦੇਖੋ ਪੂਰਾ ਚੰਗਾ ਤੇ ਦਿਨ ਹਜੇ ਪੰਦਰਾਂ ਪਏ ਆ। ਤੇ ਕਰ ਦੂ ਵੀਰੇ ਫੌਜੀ ਗਿੱਠ ਗਿੱਠ ਤੇ ਥਣ ਜਮਾ।
ਮੈਂ ਕਹਿੰਦਾ ਵੀਰੇ ਸਾਰੇ ਦੇਣਾ ਸਾਰੇ, ਜੇ ਤਾਂ ਥਣ ਤੋਂ ਟੇਢੇ ਲੋਟ ਦੇਖਣਾ ਹੋਵੇ ਤਾਂ ਡੂਢ ਡੂਢ ਫੁੱਟ ਵਿੱਚ ਪੈਂਦਾਗਾ, ਮੇਰੇ ਮਿਣੇ ਸਕੇਲ ਨਾਲ ਮਿਲ ਲੇ, ਇਹ ਵੀ ਚੀਜ਼ ਦੀ ਓਟ ਲੈਣਾਗਾ।
ਠੀਕ ਹੈ, ਠੀਕ ਹੈ,
ਜੇ ਮੂਹਰਲੇ ਥਣ ਤੋਂ ਮਗਰਲਾ ਥਣ ਦੇਖਣਾ ਹੋਵੇ ਸਵਾ ਫੁੱਟ ਦਾ ਗੈਪ ਪੈ ਜਾਂਦਾ। ਆ ਮੇਰੀ ਹੱਥ ਦੀ ਗਿੱਠ ਕਿੱਡੀ ਹੈਗੀ, ਨਾਲ ਚਾਰ ਉਂਗਲਾਂ ਪੈਂਦੀਆਂ ਥਣ ਦੇ ਵਿੱਚ।
ਫੁੱਟ। ਠੀਕ, ਅੱਛਾ, ਇੰਨੀ ਬਿੱਥੀ ਪਾ ਜਾਂਦੀ ਹੈ।
ਮੈਂ ਯਾਰ ਇਹ ਚੀਜ਼ ਕੋਈ ਝੂਠ ਵਾਲੀ ਗੱਲ ਨਹੀਂ ਹੈ, ਜਿਹੜੀ ਚੀਜ਼ ਕਹੀ ਦੀ ਤਾਂ ਸਹੀ ਤਾਂ ਸਹੀ ਹੈਗੀ।
ਠੀਕ ਹੈ, ਠੀਕ ਹੈ। ਸੋ ਵੀਰੋ ਦੋ ਆਪਾਂ ਤੁਹਾਨੂੰ ਦਿਖਾਤੇ ਆ ਗੱਭਣਾ ਝੋਟੀਆਂ, ਇੱਕ ਸੂੰਦੀ ਆ ਦੂਜਾ ਸੂਆ ਤੇ ਇੱਕ ਸੂੰਦੀ ਆ ਤੀਜਾ ਸੂਆ। ਤੇ ਬਾਕੀ ਹੋਰ ਵੀ ਵੀਰ ਦੇ ਨਾਗ ਦੇਖੋ ਇੱਥੇ ਚੰਗੇ ਆ। ਤੇ ਬਾਕੀ ਜਿਵੇਂ ਆਪਾਂ ਵੱਡੀ ਮੈਂ ਦੇਖੀ ਹੈ ਨਾ, ਇਹ ਆਪਾਂ ਚੰਗੇ ਪਸ਼ੂ ਰੱਖਦੇ ਆ ਫਿਰ ਘਰੇ ਹੈ।
ਵੀਰੇ ਸਾਰੇ ਹਰਿਆਣੇ 'ਚ ਲਿਆਂਦੇ ਵੇ ਨੇ।
ਠੀਕ ਹੈ, ਉਹ
ਹਾਂ, ਹਰਿਆਣੇ 'ਚ ਵਗਤਾ ਕੁੱਲ ਜਾਂਦਾਗਾ, ਜਾਣੀ ਆਪਾਂ ਕੋਈ ਪਾਰੀਆਂ ਤੋਂ ਲੈ ਤੇ ਸਾਰੇ ਘਰਾਂ ਘਰੋਂ ਮਹੀਆਂ ਲੈਤੀਆਂ ਮੇਰੀਆਂ ਇਹ।
ਠੀਕ ਹੈ, ਮੰਨ ਲਓ ਚੰਗੀ ਸੋਹਣੀ ਲੱਗੇ ਲੈ ਲੈਂਦੇ ਆ।
ਹਾਂਜੀ, ਲੈ ਲੈਣੇ ਬਈ, ਹਰੇਕ ਛੁੱਟੀ ਮਾਰ ਕੇ ਜੂਨ ਜੁਲਾਈ ਦੇ ਮਹੀਨੇ 'ਚ ਮੈਂ ਜਾ ਜਾਣਾ ਹੁੰਨਾਗਾ, ਜਾਣੀ ਇੱਕ ਟੂਰ ਕੱਢ ਕੇ ਆਉਣਾ, ਚੰਗੀ ਮਿਲ ਗਈ ਤਾਂ ਲੈ ਆਉਣੇ ਆ, ਨਹੀਂ ਇਹਦਾ ਟੂਰ ਹੀ ਸਹੀ ਹੈ ਜੀ।
ਠੀਕ ਹੈ, ਠੀਕ ਹੈ।
ਬਾਈ ਸਾਢੇ ਬਾਈ ਕਿਲੋ ਤਾਂ ਆਪਣੇ ਕੋਲੇ ਮੈਂ ਘੱਟ ਹੈ ਹੀ ਨਹੀਂ ਹੈ ਵੀਰੇ।
ਇਹਦਾ ਇਹਦਾ ਬਾਈ ਕਿਲੋ ਚੋਇਆ ਆਪਣੇ ਕੋਲ।
ਹੁਣ ਸਾਢੇ ਸਤਾਰਾਂ ਅਠਾਰਾਂ ਕਿਲੋ ਤੇ ਚੱਲੀ ਜਾਂਦੀ ਹੈਗੀ, ਛੇ ਮਹੀਨਿਆਂ ਦੀ ਸੂਈ ਵੀ ਹੈਗੀ, ਗੱਭਣ ਹਜੇ ਹੋਈ ਨਹੀਂ ਹੈ।
ਠੀਕ ਹੈ,
ਐਤਕੀ ਸਾਢੇ ਬਾਈ ਕਿਲੋ ਇਹਨੇ ਦੁੱਧ ਚਵਾਤਾ ਹੈਗਾ, ਪਹਿਲਾਂ ਲੈ ਕੇ ਆਇਆ ਸੀਗਾ।
ਮੰਨ ਲਓ ਜੇ ਮਨ ਨੂੰ ਚੰਗੀ ਜੱਜ ਤਾਂ ਚੱਕ ਲੈਣੀ ਆ।
ਬਸ ਰੁਪਈਆ ਨਹੀਂ ਆਪਾਂ ਦੇਖਿਆ, ਆਪਾਂ ਤਾਂ ਕਈ ਕਹਿੰਦੇ ਬ੍ਰਾਂਡ ਦੇਖਦੇ ਆਂਗੇ।
ਠੀਕ ਹੈ, ਤੇ ਬਾਕੀ ਆ ਵੀ ਮੈਂ ਬਹੁਤ ਚੰਗੀ ਇੱਧਰ ਹੀ ਹਨਾ।
ਹਾਂਜੀ, ਇਹ ਇਹ ਵੀ ਐਤਕੀ ਲੈ ਕੇ ਆਏ ਸੀਗੇ। ਇਹ ਇਹਦੀ ਸਾਢੇ ਬਾਈ ਕਿਲੋ ਦੀ ਓਟ ਲੈਤੀ ਸੀਗੀ, ਸਾਨੂੰ ਇਹਨੂੰ ਇੱਕ ਨੂੰ ਮਟਾਈਟਸ ਹੋ ਗਈ ਸੀ, ਹੁਣ ਸਾਢੇ ਉੱਨੀ ਕਿਲੋ ਪੌਣੇ ਵੀਹ ਕਿਲੋ ਸਾਢੇ ਉੱਨੀ ਕਿਲੋ ਦੁੱਧ ਹੈਗਾ ਗਾ।
ਠੀਕ ਹੈ,
ਆਪਣੀ ਵੀਹ ਦਸੰਬਰ ਦੀ ਸੂਈ ਵੀ ਹੈ ਇਹ।
ਠੀਕ ਹੈ, ਮੰਨ ਲਾ ਚੰਗੇ ਜਾਨਵਰ ਲਿਆਉਣੇ ਆ।
ਹਾਂਜੀ ਹਾਂਜੀ, ਕਹਿ ਕੇ ਦਿੱਤੀ, ਕਹਿੰਦੇ ਬੱਚਾ ਨਹੀਂ ਲੈਂਦੀ, ਬੱਚਾ ਭੁੱਲਦੀ ਹੈਗੀ, ਫੇਰ ਵੀ ਆਪਾਂ ਜਾਣੀ ਦੀ ਇੱਕ ਰਿਸਕ ਦੇ ਰੁਪਈਏ ਲਾਤੇ, ਬੱਚਾ ਲੈਤਾ ਵੀ ਇਹਨੇ, ਕੱਟੀ ਇਹਦੀ ਚੌਦਾਂ ਸੱਤਰ ਦੱਸਦੀ ਹੈਗੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂ ਬਾਈ, ਇਕਿਆਸੀ ਚਾਰ ਸੌ ਅਠਾਹਠ ਪੈਂਤੀ ਨੌ ਸੌ ਉਨਤਾਲੀ।
ਹੁਣ ਆ ਦੋਨੇ ਆਪਣੇ ਕੋਲ ਹੈਗੀਆਂ ਸੇਲ। ਮੋਬਾਈਲ ਨੰਬਰ ਬੋਲ ਜੀ ਆਪਣਾ। ਸੋ ਦੋਨਾਂ ਝੋਟਿਆਂ 'ਚੋਂ ਕੋਈ ਵੀ
ਜੇ ਕਹਿੰਦੇ ਚੋ ਕੇ ਵੀ ਲਿਆਉਣਾ ਯਾਰ, ਆਪਾਂ ਚਵਾ ਕੇ ਵੀ ਦੇ ਦਿਆਂਗੇ।
ਸਾਈ ਕਰ ਲਿਆ ਆਪਣਾ।
ਹਾਂ, ਦੋਨਾਂ ਦਾ ਅਠਾਰਾਂ ਅਠਾਰਾਂ ਕਿਲੋ ਦੀ ਓਟ ਲੈਣਾਗਾ, ਅਠਾਰਾਂ ਕਿਲੋ ਤੋਂ ਸੌ ਗ੍ਰਾਮ ਦੁੱਧ ਘਟ ਗਿਆ, ਸਾਰੇ ਰੁਪਈਏ ਵਾਪਸ ਕਰੂੰਗਾ।
ਠੀਕ ਹੈ, ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏਗਾ ਕਿਸੇ ਨਵੀਂ।